ਦਣੀ ਹਾਂਭਰੇ ਇਹਨ ਦੇ ਬੋਲ ਦਿੱਥੇ ਦੁੱਖ ਜਾਈ ਇਹ ਦਰਸ਼ਨ ਕਰਤਾ ਰਾਮ ਪੀਰ ਨਾ ਰੇ ਯਮ ਪੰਡ ਨਾਂਜ ਕੋ ਫੁਦਵਾਇ ਇਹ ਗਣਾ ਨੂੰ ਸਾਭਰਿਉ ਮਾਰੂ ਭਣ ਸਾਭੜੋ એ ગણાનું સાંભળ્યું મારું પણ સાંભળો સત્ય સાંભળવા વાળા રે અરજી છે મારી મરજી તમારી અરજી છે મારીને એ મરજી તમારી દુખડા હરવા વાળા રે ਗਣਾ ਨੂੰ ਸਾਭੜਿਉ ਮਾਰੂ ਭਣ ਸਾਭੜੋ ਗਣਾ ਨੂੰ ਸਾਭੜਿਉ ਮਾਰੂ ਭਣ ਸਾਭੜੋ ਹਾਂ ਅਜਮਲ ਜੀ ਨੇ ਵਚਨੇ ਆਵਿਆ ਅਜਮਲ ਜੀ ਨੇ ਤમે ਵਚਨੇ ਆਵਿਆ ਦੇਵ ਦੁਆਰੀ ਕਾਵਾੜਾ ਰੇ ਦੇਵ ਦੁਆਰਿਕਾ ਵਾੜਾ ਰੇ ਹੈ ਕੋਕਰਣ ਪਧਾਰੀ ਪਰਣੇ ਪੋਡਿਆ ਕੋਕਰਣ ਪਧਾਰੀ ਤમે ਹੈ ਪਰਣੇ ਪੋਡਿਆ ਕੰਕੂ ਪਗਲੇ ਪਰਣੇ ਪੋਡਿਆ ਕੰਕੂ ਨਾ ਪਗਲੇ ਪਰਣੇ ਪੋਡਿਆ ਵਾਂ ਜੀਆ ਮੇਣਾ ਟਾੜਿਆ ਰੇ ਵਾਂ ਜੀਆ ਮੇਣਾ ਤਮੇ ਟਾੜਿਆ ਰੇ ਗਣ ਨੂੰ ਸੰਭੜਿਉ ਮਾਰੂ ਪਣ ਸੰਭੜੋ ਸਤਿ ਸਾਂਭੜਵਾ ਵਾੜਾ ਰੇ ਗਣ ਨੂੰ ਸੰਭਰਿਉ ਮਾਰੂ ਪਣ ਸੰਭਰੋ ਦਰਜੀਅਨੇ ਹਰ ਜੀਨੀ ਹਰ ਜੀ ਸਾਭੜੀ ਦਰਜੀਨੇ ਹਰ ਜੀਨੀ ਹਰ ਜੀ ਸਾਭੜੀ ਘੋੜੇ ਚੜਿਆ ਗੁਣਾ ਮਾਰਾਰੇ ਘੋੜੇ ਚੜਿਆ ਗੁਣਾ ਵਾੜਾਰੇ ਬਾੜੀनाथ ਨੂੰ ਬੋਧ ਤਮ ਲੀਦੋ ਬਾੜੀनाथ ਨੂੰ ਬੋਧ ਤਮ ਲੀਦੋ पेरवा भंडारी, पेर भंडारी अमर की दो पंडारी अमर की दो दीन दुखिया दया तीन दुखिया दया घणा न स्भरियूं मरू प એ ગણાનું સાંભળ્યું તમે મારું પણ સાંભળો એ મજદારે જે દી તોફાન ચડ્યું મજ જે દી તોફાન ચડ્યું વાણીઓ પુકારે વાણવારો રે વાણીઓ પુકારે એ વાણવારો રે ਇਕਰਵ ਧਾਰੀ ਨੇ ਆਪੇ ਸੌਨੇ ਯੁਗ ਆੜਿਆ ਹੱਥ ਲੰਬਾ ਵੀਨੇ ਵਾਣ ਬਚਾਵਿਆ ਪੂਰਨ ਪੀਰ ਪਰਚਾਵਾੜਾ ਰੇ ਪੂਰਨ ਪੀਰ ਪਰਚਾਵਾੜਾ ਰੇ ਗਣਾ ਨੂੰ ਸਾਭਰਿਉ ਮਾਰੂ ਭਣ ਸਾਭੜੋ ਸਤਿਅ ਸਾਭੜਵਾੜਾ ਰੇ છે મારીને મરજી તમારી દુખડા હરવા વાળા રે જોણાનું સાંભળ્યું મારું પણ સાંભળો એ હા પોઠમાં ખાંડ ને લૂણ કરી દીધી પોઠ માં ખાંડ ને તમે લૂણ કરીને પાછું હતું ઈ કરવા વાળા રે પાછું હતું ઈ કરવા વાળા રે એ પાકો વિશ્વાસ પ્રેમજી મહારાજ ને પૂરો ભરોસો પ્રેમજી મહારાજ ને ભવ ફેરા ટાળો અમારા રે ભવ ફેરવા ਟਾੜੋ ਮਾਰਾ ਰੇ ਗੁਣ ਨੂੰ ਸਾਭ ਰਿਓ ਮਾਰੂ ਫਣ ਸਾਭੜੋ ਏ ਭਲਾ ਵਾੜਾ ਰੇ ਮਾਰੀ ਭੇਰੇ ਰੇ ਜੋ RAM ਰਣੂ ਜਾਵਾੜਾ ਰੇ ਦੇਵ ਦੁਵਾਰੇ ਕਾ ਵਾੜਾ ਰੇ ਭਲਾ ਵਾੜਾ ਰੇ ਮਾਰੀ ਭੇਰੇ ਰੇ ਜੋ ભલા ભાલાવાડા રે મારી બે જોમા પીર કી જય સદગુરુ ભગવાન કી જય સૌને સીતારામ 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 ઠીક તાકર કરે ઠીક